ਵੈਸੇ ਉਹਦੇ ਸਤਿਗੁਰੂ ਦੇਵ ਜੀ ਮਹਾਰਾਜ ਇਹ ਕਹਿੰਦੇ ਨੇ, ਕਾਮਨਾ ਕਰਕੇ ਧਾਰਮਿਕ ਕਰਮ ਕਰ ਰਿਹਾ ਹੈ, ਰਸ ਕਿੱਥੇ, ਆਨੰਦ ਕਿੱਥੇ ਤੇ ਪਰਮਾਤਮਾ ਕਿੱਥੇ, ਇਹ ਸਾਰੇ ਰੋਗਾਂ ਦੀ ਨਿਵਰਤੀ ਕਿੱਥੇ। ਤੇ ਬੜਾ ਕੀਮਤੀ ਸ਼ਲੋਕ ਹੈ, ਜ਼ਰਾ ਧਿਆਨ ਨਾਲ ਸੁਣਨਾ। ਦਸਨ ਬਿਹੋਨ ਭੁਯੰਗਮ, ਭੁਯੰਗ ਕਹਿੰਦੇ ਨੇ ਸੱਪ ਨੂੰ, ਦਸਨ ਕਹਿੰਦੇ ਨੇ ਦੰਦਾਂ ਨੂੰ। ਗਾਰੜੀ ਮੰਤਰ, ਇੱਕ ਵਿਸ਼ੇਸ਼ ਤਰ੍ਹਾਂ ਦਾ ਮੰਤਰ ਜਪ ਜਪ ਕੇ ਜਦ ਮੰਤਰ ਸਿੱਧ ਹੋ ਜਾਂਦਾ ਹੈ, ਮਾਂਦਰੀ ਦੇਖਦਾ ਹੈ, ਹੁਣ ਮੈਂ ਦੇਖਦਾ ਮੰਤਰ ਸਿੱਧ ਹੋ ਗਿਆ ਕਿ ਨਹੀਂ। ਜੇ ਮੰਤਰ ਚੱਲ ਗਿਆ ਤਾਂ ਕਹਿੰਦੇ ਨੇ ਸਿੱਧ ਹੋ ਗਿਆ। ਇਸ ਤਰ੍ਹਾਂ ਪ੍ਰਾਚੀਨ ਕਾਲ ਵਿੱਚ ਮੰਤਰੀ ਮਾਂਦਰੀ ਮੰਤਰਾਂ ਦੇ ਰਾਹੀਂ ਰੋਗੀਆਂ ਦਾ ਇਲਾਜ ਕਰਦੇ ਸੀ। ਅੱਧਾ ਕੰਮ ਮੰਤਰ ਕਰਦਾ ਸੀ, ਜਪ ਜਪ ਕੇ ਮਨ ਦੀ ਇਕਾਗਰਤਾ ਉਸ ਮੰਤਰ ਜੁੜ ਜਾਂਦੀ ਸੀ ਤਾਂ ਮੰਤਰ ਕੰਮ ਕਰਦਾ ਸੀ, ਅੱਧਾ ਰੋਗੀ ਦਾ ਵਿਸ਼ਵਾਸ ਕੰਮ ਕਰਦਾ ਸੀ। ਮੈਂ ਫਿਰ ਅਰਜ਼ ਕਰਾਂ, ਵਾਹਿਗੁਰੂ ਵਾਹਿਗੁਰੂ ਜਪੋ ਔਰ ਮਨ ਦੀ ਇਕਾਗਰਤਾ ਨਹੀਂ, ਫਿਰ ਕੁਝ ਵੀ ਨਹੀਂ ਬਣੇਗਾ। ਮਨ ਦੀ ਇਕਾਗਰਤਾ ਹੈ, ਇਸ ਵਾਹਿਗੁਰੂ ਮੰਤਰ ਨੇ ਸਾਰੇ ਰੋਗ ਦੂਰ ਕਰ ਦੇਣੇ, ਸਾਰੇ ਸੰਤਾਪ ਮਿਟਾ ਦੇਣਾ, ਆਨੰਦ ਬਰਪਾ ਕਰ ਦੇਣਾ। ਸਵੇਰੇ ਮੈਂ ਅਰਜ਼ ਕਰ ਰਿਹਾ ਸੀ, ਪਰਮਾਤਮਾ ਵਿਆਪਕ ਹੈ ਕਿਸ ਰੂਪ ਦੇ ਵਿੱਚ? ਪਰਮਾਤਮਾ ਵਿਆਪਕ ਹੈ ਪ੍ਰਕਾਸ਼ ਦੇ ਰੂਪ ਵਿੱਚ, ਦੇਖਣ ਦਾ ਵਿਸ਼ਾ ਹੈ। ਪਰਮਾਤਮਾ ਵਿਆਪਕ ਹੈ ਮਹਾਨ ਸੰਗੀਤ ਦੇ ਰੂਪ ਵਿੱਚ, ਹਰ ਵਕਤ ਘਟ ਘਟ ਵਾਜੇ ਨਾਦ ਵਿਆਪਕ ਹੈ। ਜਿਵੇਂ ਮਛਲੀ ਦਾ ਸਾਰਾ ਜੀਵਨ ਜਲ ਦੇ ਚ ਹੈ, ਜੰਮਣਾ, ਜੀਵਣਾ, ਮਰਨਾ, ਇਸ ਤਰ੍ਹਾਂ ਵਿਆਪਕ ਇੱਕ ਸੰਗੀਤ ਹੈ, ਉਸੇ ਵਿੱਚ ਹੀ ਸਾਡਾ ਜਨਮ ਮਰਨ, ਉਸੇ ਵਿੱਚ ਸਾਡਾ ਜੀਵਣਾ ਹੈ। ਇੱਕ ਵਿਆਪਕ ਪ੍ਰਕਾਸ਼ ਹੈ, ਇੱਕ ਵਿਆਪਕ ਸੁਗੰਧ ਹੈ, ਇੱਕ ਵਿਆਪਕ ਮਹਾਰਸ ਹੈ। ਰਸ ਤੇ ਮਿਲਦਾ ਹੈ ਜ਼ਬਾਨ ਜਦ ਕਿਸੇ ਪਦਾਰਥ ਨੂੰ ਚੱਖਦੀ ਹੈ, ਕੰਨ ਕਿਸੇ ਸੰਗੀਤ ਨੂੰ ਸੁਣਦੇ ਨੇ, ਪਰ ਇਸ ਤਰ੍ਹਾਂ ਦਾ ਸੰਗੀਤ ਵਿਆਪਕ ਨਹੀਂ ਹੈ, ਇਸ ਤਰ੍ਹਾਂ ਦਾ ਰਸ ਵੀ ਵਿਆਪਕ ਨਹੀਂ ਹੈ, ਇਸ ਤਰ੍ਹਾਂ ਦਾ ਪ੍ਰਕਾਸ਼ ਵੀ ਵਿਆਪਕ ਨਹੀਂ ਹੈ, ਇਸ ਤਰ੍ਹਾਂ ਦੀ ਸੁਗੰਧ ਵੀ ਵਿਆਪਕ ਨਹੀਂ, ਕਿਧਰੇ ਦੁਰਗੰਧ ਵੀ ਹੋ ਸਕਦੀ ਹੈ। ਪਰ ਇੱਕ ਸੁਗੰਧ ਅਗਰ ਮਨੁੱਖ ਅੰਤਰਮੁਖੀ ਹੋਵੇ ਤਾਂ ਸਾਰੇ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ। ਇੱਕ ਪ੍ਰਕਾਸ਼ ਸਾਰੇ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ, ਇੱਕ ਮਹਾਨ ਸੰਗੀਤ ਸਾਰੇ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ। ਵਾਜੇ ਨਾਦ ਅਨੇਕ ਅਸੰਖਾਂ ਕੇਥੇ ਵਾਵਣ ਹਾਰੇ, ਉਸੇ ਨੂੰ ਸਾਹਿਬ ਕਹਿੰਦੇ ਨੇ ਘਟ ਘਟ ਵਾਜੇ ਨਾਦ, ਵਿਆਪਕ ਹੈ। ਥੋੜਾ ਜਿਹਾ ਅੰਤਰਮੁਖੀ ਹੋ ਜਾਏ, ਉਸ ਅਨਾਹਦ ਨਾਦ ਨਾਲ, ਉਸ ਪਰਮ ਪ੍ਰਕਾਸ਼ ਨਾਲ ਸੰਬੰਧ ਜੁੜ ਜਾਂਦਾ ਹੈ।
ਉਸ ਪਰਮ ਰਸ ਨਾਲ ਸੰਬੰਧ ਜੁੜ ਜਾਂਦਾ ਹੈ, ਪਰਮ ਸੁਗੰਧ ਨਾਲ ਜੋ ਹੈ ਸੰਬੰਧ ਜੁੜ ਜਾਂਦਾ ਹੈ। ਵਾਹਿਗੁਰੂ ਦਾ ਮੰਤਰ ਇਤਨੀ ਸਿੱਧੀ ਦੇ ਦਿੰਦਾ ਹੈ, ਇਤਨੀ ਸ਼ਕਤੀ ਦੇ ਦਿੰਦਾ ਹੈ। ਖੈਰ, ਮੁਖਤਸਰ ਮੈਂ ਅਰਜ਼ ਕਰਾਂ। ਸਾਹਿਬ ਕਹਿੰਦੇ ਦਸਨ ਬਿਹੋਨ ਭੁੰਗੰ ਮੰਤਰੰ ਗਾਰੜੀ ਨਿਵਾਰੰ ਬਿਆਦ ਉਪਾੜਨ ਸੰਤਨ ਨਾਨਕ ਲਬਦ ਕਰਮਣੈ। ਕੋਈ ਵਿਰਲੇ ਸੰਤ ਜਨ ਨੇ ਪ੍ਰਭੂ ਦਾ ਨਾਮ ਜੋ ਗਾਰੜੀ ਮੰਤਰ ਹੈ, ਇਹਨੂੰ ਜਪ ਕੇ ਜੀਵਨ ਦੇ ਚੋਂ ਸਾਰੀ ਜ਼ਹਿਰ ਕੱਢ ਦਿੰਦੇ ਨੇ, ਜੋ ਸੱਪ ਦੀ ਜ਼ਹਿਰ ਨਾਲੋਂ ਵੀ ਭਿਆਨਕ ਹੈ। ਕਿ ਹੰਕਾਰ ਦੀ ਜ਼ਹਿਰ, ਲੋਭ ਦੀ ਜ਼ਹਿਰ, ਵਾਸ਼ਨਾ ਦੀ ਜ਼ਹਿਰ, ਮੋਹ ਦੀ ਜ਼ਹਿਰ, ਕ੍ਰੋਧ ਦੀ ਜ਼ਹਿਰ, ਬੜੀ ਭਿਅੰਕਰ, ਇਸ ਨੂੰ ਕੱਢ ਦਿੰਦੇ ਨੇ। ਇਸ ਦਾ ਕੱਢਣਾ ਕੀ ਆਉਂਦਾ ਹੈ? ਇਹਨੂੰ ਰੂਪਾਂਤਰਿਤ ਕਰ ਦਿੰਦੇ ਨੇ। ਜੈਸੇ ਇੱਕ ਵੈਦ ਸੰਖੀਏ ਨੂੰ ਕੁਸ਼ਤੇ ਦੇ ਵਿੱਚ ਬਦਲ ਦਿੰਦਾ ਹੈ, ਕੁਸ਼ਤਾ ਬਣ ਜਾਂਦਾ ਹੈ, ਔਸ਼ਧੀ ਬਣ ਜਾਂਦਾ ਹੈ। ਇਹਨਾਂ ਪੰਜਾਂ ਵਿਕਾਰਾਂ ਨੂੰ, ਇਹਨਾਂ ਪੰਜਾਂ ਹੀ ਜ਼ਹਿਰਾਂ ਨੂੰ, ਜ਼ਹਿਰ ਨੇ ਜੋ ਅੰਮ੍ਰਿਤ ਦੇ ਵਿੱਚ ਬਦਲ ਦਿੰਦਾ ਹੈ। ਇਸ ਨੂੰ ਇਕਬਾਲ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਕੀਤਾ। ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਨੇ ਕੇ। ਇਹ ਤੇ ਪੀਣ ਦਾ ਢੰਗ ਹੈ, ਜੇ ਕਿਧਰੇ ਤੈਨੂੰ ਆ ਜਾਏ ਅੰਮ੍ਰਿਤ ਹੈ, ਜੇ ਪੀਣ ਦਾ ਢੰਗ ਨਹੀਂ ਆਇਆ ਤਾਂ ਜ਼ਹਿਰ ਹੈ। ਗੰਨੇ ਦਾ ਰਸ ਅੰਮ੍ਰਿਤ ਹੈ, ਉਸ ਤੋਂ ਗੁੜ ਬਣਦੀ ਹੈ, ਸ਼ੱਕਰ ਬਣਦੀ ਹੈ, ਪਰ ਸ਼ਰਾਬ ਵੀ ਤੇ ਉਸੇ ਤੋਂ ਹੀ ਬਣਦੀ ਹੈ ਨਾ। ਅਗਰ ਉਹਨੂੰ ਵਰਤਣ ਦਾ ਢੰਗ ਨਹੀਂ ਆਇਆ ਤਾਂ ਸ਼ਰਾਬ ਬਣ ਗਈ। ਰੱਖਿਆ ਹੋਇਆ ਰਸ ਸ਼ਰਾਬ ਬਣ ਜਾਏਗਾ, ਪਰ ਸ਼ੱਕਰ ਵੀ ਤੇ ਬਣਦੀ ਹੈ, ਗੁੜ ਵੀ ਤੇ ਬਣਦੀ ਹੈ। ਸ਼ਰਾਬ ਕੀ ਹੈ? ਮਿੱਠੇ ਨੂੰ ਕੌੜਾ ਕਰਨਾ। ਔਰ ਕੁਸ਼ਤਾ ਕੀ ਹੈ? ਕੌੜੀ ਜ਼ਹਿਰ ਨੂੰ ਮਿੱਠਾ ਕਰ ਦੇਣਾ, ਸੰਖੀਏ ਨੂੰ ਮਿੱਠਾ ਕਰ ਦੇਣਾ। ਅਗਰ ਮਿੱਠਾ ਕੌੜਾ ਹੋ ਸਕਦਾ ਹੈ ਤਾਂ ਯਕੀਨ ਜਾਣੋ ਕੌੜਾ ਮਿੱਠਾ ਵੀ ਹੋ ਸਕਦਾ ਹੈ। ਕਰੀਬਨ ਕਰੀਬਨ ਮਨੁੱਖ ਨੇ ਮਿੱਠੇ ਨੂੰ ਹੀ ਕੌੜਾ ਕੀਤਾ ਹੋਇਆ ਹੈ। ਅੰਮ੍ਰਿਤਮਈ ਜ਼ਿੰਦਗੀ ਇਹ ਜ਼ਹਿਰ ਬਣਾ ਦਿੱਤੀ ਹੈ। ਅੰਮ੍ਰਿਤਮਈ ਸੰਸਾਰ ਹੈ, ਮਨੁੱਖ ਨੇ ਜ਼ਹਿਰ ਬਣਾ ਦਿੱਤਾ ਹੈ। ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਨੇ ਕੇ। ਇਹ ਪੀਣ ਦਾ ਢੰਗ ਹੈ, ਜੇ ਆ ਜਾਏ ਅੰਮ੍ਰਿਤ ਹੈ, ਜੇ ਪੀਣ ਦਾ ਢੰਗ ਨਹੀਂ ਆਇਆ ਤਾਂ ਜ਼ਹਿਰ ਹੈ। ਹੁਣ ਮੈਂ ਅਰਜ਼ ਕਰਾਂ, ਸੁੰਦਰ ਫੁੱਲਾਂ ਦੇ ਬੀਜ ਤੇ ਬੜੇ ਕਰੂਪ ਹੁੰਦੇ ਨੇ। ਕਿਸੇ ਵੀ ਫੁੱਲ ਦਾ ਬੀਜ ਸੁੰਦਰ ਨਹੀਂ ਹੁੰਦਾ, ਕਰੂਪ ਹੁੰਦਾ।
ਕੋਮਲ ਫੁੱਲਾਂ ਦੇ ਬੀਜ ਬੜੇ ਕਠੋਰ ਹੁੰਦੇ ਨੇ, ਕੋਈ ਕੋਮਲ ਨਹੀਂ ਹੁੰਦੇ। ਸੁਗੰਧਤ ਫੁੱਲਾਂ ਦੇ ਬੀਜ ਨਿਰਗੰਧ ਹੁੰਦੇ ਨੇ, ਕੋਈ ਸੁਗੰਧੀ ਨਹੀਂ ਆਉਂਦੀ। ਅਨੁਕੂਲ ਮੌਸਮ ਹੋਵੇ, ਅਨੁਕੂਲ ਧਰਤੀ ਹੋਵੇ ਤੇ ਪਾਣੀ ਦੇ ਦੇਈਏ, ਇਹਨਾਂ ਕਰੂਪ ਬੀਜਾਂ ਦੇ ਚੋਂ ਸੁੰਦਰ ਫੁੱਲ ਨਿਕਲਦੇ, ਕਠੋਰ ਬੀਜਾਂ ਦੇ ਚੋਂ ਕੋਮਲ ਫੁੱਲ ਨਿਕਲਦੇ ਨੇ, ਨਿਰਗੰਧ ਬੀਜਾਂ ਦੇ ਚੋਂ ਸੁਗੰਧਤ ਫੁੱਲ ਨਿਕਲਦੇ ਨੇ, ਸੁਗੰਧ ਫੁੱਟ ਪੈਂਦੀ ਹੈ। ਹੰਕਾਰ, ਪ੍ਰਭੂ ਦਾ ਨਾਮ ਜਪੀਏ, ਹੰਕਾਰ ਹੀ ਨਿਰਮਾਣਤਾ ਦਾ ਰੂਪ ਧਾਰਨ ਕਰ ਲੈਂਦਾ ਹੈ। ਹੰਕਾਰ ਤੇ ਬੀਜ ਹੈ, ਬੀਜ ਨਾਸ ਨਹੀਂ ਕਰਨਾ। ਜਿਹਦੇ ਅੰਦਰ ਹੰਕਾਰ ਨਹੀਂ, ਉਹਦੇ ਅੰਦਰ ਨਿਰਮਾਣਤਾ ਵੀ ਨਹੀਂ ਆ ਸਕਦੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਬੀਜ ਹੈ, ਇਹ ਬੀਜ ਜਨਮ ਤੋਂ ਕੋਲ ਹੈ ਸਾਰਿਆਂ ਦੇ। ਇਸ ਬੀਜ ਨੂੰ ਰੂਪਾਂਤਰਿਤ ਕਰਨਾ ਹੈ, ਇਸ ਬੀਜ ਨੂੰ ਫੁੱਲ ਤੱਕ ਅਪਣਾਉਣਾ ਹੈ। ਢੰਗ ਨਾਲ ਨਾ ਬੋਇਆ ਤੇ ਇਹੀ ਬੀਜ ਸੜੇਗਾ ਤੇ ਗਲੇਗਾ। ਹੰਕਾਰ ਸੜ ਕੇ ਗਲ ਕੇ ਬੜੀ ਬਦਬੂ ਛੋੜਦਾ ਐਸਾ ਮਨੁੱਖ ਪਰਮਾਤਮਾ ਨੂੰ ਵੀ ਕੁਝ ਨਹੀਂ ਸਮਝਦਾ। ਕ੍ਰੋਧ ਹਿੰਸਕ ਬਣਾ ਦੇਗਾ, ਸੀਮਾ ਤੋਂ ਵਧੇਗਾ। ਲੋਭ ਬੇਈਮਾਨ ਬਣਾ ਦੇਗਾ। ਮੋਹ ਬੜਾ ਸਵਾਰਥੀ ਬਣਾ ਦੇਗਾ, ਜਿਹਦੇ ਜੋ ਮੇਰਾ ਹੈ ਬਸ ਉਹ ਠੀਕ ਹੋਣਾ ਚਾਹੀਦਾ, ਭਾਵੇਂ ਬਾਕੀ ਸਾਰਾ ਬਰਬਾਦ ਹੁੰਦਾ ਤੇ ਹੋਵੇ। ਮੋਹ ਦਾ ਮਤਲਬ ਕੀ ਹੈ? ਜੋ ਮੇਰਾ ਹੈ ਬਸ ਉਸ ਨਾਲ ਹੀ ਪਿਆਰ ਹੈ, ਬਾਕੀ ਨਾਲ ਨਹੀਂ। ਬੜਾ ਸਵਾਰਥੀ ਹੋ ਜਾਏਗਾ ਇਹ। ਔਰ ਸੀਮਾ ਵਿੱਚ ਕਾਮ ਨਹੀਂ ਤੇ ਬੜਾ ਦੁਰਾਚਾਰੀ ਬਲਾਤਕਾਰੀ ਹੋ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਪ੍ਰਭੂ ਦੇ ਨਾਮ ਦਾ ਜਪ ਅਹੰਕਾਰ ਨੂੰ ਨਿਰਮਾਣਤਾ ਦੇ ਵਿੱਚ ਬਦਲ ਦਿੰਦਾ ਹੈ। ਬੀਜ ਤੇ ਕਰੂਪ ਸੀ, ਸੁੰਦਰ ਫੁੱਲ ਨਿਕਲ ਆਇਆ। ਜ਼ਹਿਰ ਸੀ, ਸੰਖਿਆ ਸੀ, ਕੁਸ਼ਤਾ ਬਣ ਗਏ, ਅੰਮ੍ਰਿਤ ਬਣ ਗਏ। ਪ੍ਰਭੂ ਦੇ ਨਾਮ ਦੇ ਨਾਲ ਲੋਭ ਸੰਤੋਖ ਦੇ ਚ ਬਦਲ ਜਾਂਦਾ ਹੈ, ਮੋਹ ਪ੍ਰੇਮ ਦੇ ਚ ਬਦਲ ਜਾਂਦਾ ਹੈ। ਮੋਹ ਆਉਂਦਾ ਹੈ ਸਿਰਫ ਆਪਣੇ ਨਾਲ, ਪ੍ਰੇਮ ਆਉਂਦਾ ਹੈ ਸਾਰਿਆਂ ਨਾਲ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭ ਨਾ ਕੇ ਸਾਜਨ। ਤੇ ਜੇ ਮੋਹ ਹੀ ਕੋਈ ਨਹੀਂ ਤਾਂ ਪ੍ਰੇਮ ਨਹੀਂ ਬਣੇਗਾ, ਬੀਜ ਹੀ ਕੋਈ ਨਹੀਂ। ਇਹ ਬੀਜ ਜਨਮ ਤੋਂ ਪ੍ਰਮਾਤਮਾ ਨੇ ਦਿੱਤੇ ਹੋਏ ਨੇ, ਕਠੋਰ ਨੇ, ਕਰੂਪ ਨੇ, ਨਿਰਗੰਧ ਨੇ। ਪ੍ਰਭੂ ਦੇ ਨਾਮ ਜਪਣ ਦੇ ਨਾਲ ਲੋਭ ਸੰਤੋਖ ਦੇ ਚ ਬਦਲ ਜਾਂਦਾ ਹੈ, ਮੋਹ ਪ੍ਰੇਮ ਦੇ ਚ ਬਦਲ ਜਾਂਦਾ ਹੈ, ਅਹੰਕਾਰ ਵਿਨਮਰਤਾ ਦੇ ਚ ਬਦਲ ਜਾਂਦਾ ਹੈ, ਕ੍ਰੋਧ ਦਇਆ ਦੇ ਚ ਬਦਲ ਜਾਂਦਾ ਹੈ, ਕਾਮ ਸ਼ੀਲ ਸੰਜਮ ਦੇ ਚ ਬਦਲ ਜਾਂਦਾ ਹੈ, ਗ੍ਰਸਤ ਦੀ ਸੀਮਾ ਤੱਕ ਰਹਿ ਜਾਂਦਾ ਹੈ। ਇਹ ਜੋ ਜ਼ਹਿਰ ਸੀ ਅੰਮ੍ਰਿਤ ਹੋ ਗਈ, ਇਹ ਜੋ ਕਰੂਪ ਬੀਜ ਸਨ ਸੁੰਦਰ ਫੁੱਲ ਬਣ ਗਏ। ਇਸੇ ਨੂੰ ਇਕਬਾਲ ਕਹਿੰਦੇ ਨੇ, ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਨੇ ਕੇ।
ਪਦਾਰਥ ਅੰਮ੍ਰਿਤ ਹੈ ਜੇ ਤੈਨੂੰ ਵਰਤਣ ਦਾ ਢੰਗ ਆ ਜਾਏ, ਤੇ ਜੇ ਵਰਤਣ ਦਾ ਢੰਗ ਨਹੀਂ, ਹਰ ਪਦਾਰਥ ਜ਼ਹਿਰ ਹੈ। ਭੋਜਨ ਅੰਮ੍ਰਿਤ ਹੈ ਜੇ ਤੈਨੂੰ ਖਾਣ ਦਾ ਢੰਗ ਆ ਜਾਏ, ਤੇ ਜੇ ਖਾਣ ਦਾ ਢੰਗ ਨਹੀਂ ਆਇਆ ਤਾਂ ਬੁਰਕੀ ਇੱਕ ਇੱਕ ਵੀ ਜ਼ਹਿਰ ਹੈ। ਆਯੁਰਵੇਦ ਆਚਾਰੀਆ ਕਹਿੰਦੇ ਨੇ, ਭੁੱਖ ਲੱਗੀ ਏ, ਇੱਕ ਇੱਕ ਬੁਰਕੀ ਅੰਮ੍ਰਿਤ ਹੈ। ਭੁੱਖ ਹੁਣ ਨਹੀਂ ਹੈ, ਇੱਕ ਇੱਕ ਬੁਰਕੀ ਜ਼ਹਿਰ ਹੋਵੇਗੀ, ਉਹ ਸਰੀਰ ਦਾ ਬੋਝ ਬਣੇ, ਉਹ ਅਨੇਕਾਂ ਵਿਕਾਰ ਪੈਦਾ ਕਰੇ। ਜ਼ਿੰਦਗੀ ਅੰਮ੍ਰਿਤ ਹੈ ਅਗਰ ਤੈਨੂੰ ਜੀਣ ਦਾ ਢੰਗ ਆ ਜਾਏ, ਜੀਣ ਦਾ ਢੰਗ ਨਹੀਂ ਆਇਆ ਤਾਂ ਜ਼ਿੰਦਗੀ ਵੀ ਜ਼ਹਿਰ ਹੈ। ਪਰਿਵਾਰ ਅੰਮ੍ਰਿਤ ਹੈ ਅਗਰ ਉਹਦੇ 'ਚ ਤੈਨੂੰ ਰਹਿਣ ਦਾ ਢੰਗ ਆ ਗਿਆ, ਨਹੀਂ ਤੇ ਪਰਿਵਾਰ ਵੀ ਜ਼ਹਿਰ ਹੈ ਜੇ ਤੈਨੂੰ ਰਹਿਣ ਦਾ ਢੰਗ ਨਹੀਂ ਆਇਆ। ਹਰ ਵਕਤ ਕਲੇਸ਼, ਹਰ ਵਕਤ ਝਗੜਾ, ਹਰ ਵਕਤ ਕਲਹ ਮਚੀ ਹੋਈ, ਤੇ ਜ਼ਹਿਰ ਬਣ ਗਏ। ਮੈਂ ਅਰਜ਼ ਕਰਾਂ, ਮਨੁੱਖ ਕੋਲ ਬੀਜ ਹੈ, ਅਗਰ ਅਨੁਕੂਲ ਧਰਤੀ ਦੇ ਚ ਨਾ ਬੋਇਆ ਇਹ ਗਲੇਗਾ, ਸੜੇਗਾ। ਮਨੁੱਖ ਕੋਲ ਸੰਖਿਆ ਹੈ, ਇਹਨੂੰ ਕੁਸ਼ਤਾ ਬਣਾਇਆ ਜਾ ਸਕਦਾ ਹੈ। ਸਾਹਿਬ ਇੱਥੇ ਕਹਿ ਰਹੇ ਨੇ, ਦਸਨ ਬਿਹੋਨ ਭੁਯੰਗੰ ਮੰਤਰੰ ਗਾਰੜੇ ਨਿਵਾਰਨ। ਜੈਸੇ ਸਪੇਰਾ ਗਾਰੜੀ ਮੰਤਰ ਦਾ ਜਪ ਕਰਕੇ ਮੰਤਰ ਨੂੰ ਸਿੱਧ ਕਰ ਲੈਂਦਾ ਹੈ ਤੇ ਸੱਪ ਨੂੰ ਦੰਦਾਂ ਤੋਂ ਬਿਨਾਂ ਕਰ ਦਿੰਦਾ ਹੈ, ਪਕੜ ਲੈਂਦਾ, ਉਹਦੇ ਦੰਦ ਕੱਢ ਦਿੰਦਾ। ਕਹਿੰਦੇ ਨੇ ਉਹ ਮੰਤਰ ਗਾਲਬਨ ਇੱਕ ਸਾਲ ਤੱਕ ਕੰਮ ਕਰਦਾ ਹੈ, ਗਿਆਰ੍ਹਵੇਂ ਮਹੀਨੇ ਸੱਪ ਨੂੰ ਛੱਡ ਦਿੰਦੇ ਨੇ। ਸ਼ਾਇਦ ਆਪ ਨੂੰ ਪਤਾ ਹੋਵੇ, ਮੈਂ ਰਾਜਸਥਾਨ ਦੇ ਚੋਂ ਜਗ੍ਹਾ ਦੇਖੀ ਹੈ, ਭਰਤਰੀ ਦੀ ਗੁਫਾ, ਅਲਵਰ ਤੋਂ ਕੋਈ ਬਾਈ ਤੇਈ ਮੀਲ ਦੀ ਦੂਰੀ ਤੇ, ਸਾਰੇ ਸਪੇਰੇ ਸੱਪ ਉੱਥੇ ਛੱਡ ਦੇਣ, ਫਿਰ ਨਵਾਂ ਪਕੜਦੇ ਨੇ, ਦੂਜਾ ਪਕੜਦੇ ਨੇ। ਪੁੱਛਣ ਤੇ ਤੋਂ ਤੁਹਾਨੂੰ ਦੱਸਣਗੇ ਸਾਡਾ ਮੰਤਰ ਇੱਕ ਸਾਲ ਤੱਕ ਕੰਮ ਕਰਦਾ, ਉਸ ਤੋਂ ਬਾਅਦ ਇਹ ਸਾਨੂੰ ਵੀ ਡੰਗ ਮਾਰ ਸਕਦਾ, ਸਾਨੂੰ ਵੀ ਕੱਟ ਸਕਦਾ। ਅਸੀਂ ਇਸ ਨੂੰ ਛੱਡ ਦਿੰਦੇ ਹਾਂ, ਦੂਜਾ ਪਕੜਦੇ। ਇਹ ਸਾਡਾ ਵਾਅਦਾ ਹੁੰਦਾ ਹੈ। ਇਸ ਤਰ੍ਹਾਂ ਦੀ ਰੌ ਰੀਤੀ ਭਾਰਤ ਦੇ ਸਪੇਰੇ ਪਾਲਦੇ ਨੇ, ਇਸ ਤਰੀਕੇ ਨਾਲ ਚੱਲਦੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਦਾਹਰਣ ਦਿੱਤਾ ਹੈ, ਜੈਸੇ ਸਪੇਰੇ ਗਾਰਣੇ ਮੰਤਰ ਨੂੰ ਜਪ ਕੇ ਸੱਪ ਦੀ ਜ਼ਹਿਰ ਉਤਾਰ ਦਿੰਦੇ ਨੇ, ਕਿਸੇ ਨੂੰ ਡੰਗ ਮਾਰਿਆ ਹੋਵੇ ਤੇ ਸੱਪ ਨੂੰ ਦੰਦਾਂ ਤੋਂ ਬਿਨਾਂ ਕਰ ਦਿੰਦੇ ਨੇ। ਇਹ ਉਦਾਹਰਣ ਹੈ, ਇਹ ਪ੍ਰਮਾਣ ਦਿੱਤਾ ਹੈ ਸਤਿਗੁਰਾਂ ਨੇ, ਦਸਨ ਬਿਹੋਨ ਭੁਯੰਗੰ ਮੰਤਰੰ ਗਾਰੜੀ ਨਿਵਾਰੰ ਬਿਆਦ ਉਪਾੜਨ ਸੰਤਨ ਨਾਨਕ ਲਬਦ ਕਰਮਣੇ। ਕੋਈ ਵਿਰਲੇ ਹੀ ਸੰਤ ਜਨ ਨੇ ਪ੍ਰਭੂ ਦਾ ਨਾਮ ਜਪ ਕੇ ਜੀਵਨ ਦੇ ਚੋਂ ਸਾਰੀ ਅੰਮ੍ਰਿਤ ਕੱਢ ਕੇ ਜ਼ਿੰਦਗੀ ਨੂੰ ਅੰਮ੍ਰਿਤਮਈ ਬਣਾ ਲੈਂਦੇ।
ਦੂਰ ਕਿਉਂ ਜਾਓ, ਭਗਤ ਨਾਮਦੇਵ ਐਸਾ ਕਹਿ ਰਹੇ ਨੇ, ਦਸ ਬੈਰਾਗਨ ਮੋਹਿ ਬਸ ਕੀਨੀ, ਪੰਚੋਂ ਕਾ ਮਿਟ ਨਾਉ, ਸੱਤਰ ਦੋਏ ਭਰੇ ਅੰਮ੍ਰਿਤਸਰ ਬਿੱਕੋ ਮਾਰ ਕਢਾਉ, ਪਾਛੇ ਬੌਰ ਨਾ ਆਵਨ ਪਾਉ, ਅੰਮ੍ਰਿਤ ਬਾਣੀ ਘਟ ਤੇ ਉਚਰੋਂ ਆਤਮ ਕੋ ਸਮਝਾਓ। ਸੱਤਰ ਦੋ, ਮਨੁੱਖ ਦੇ ਸਰੀਰ ਦੇ ਵਿੱਚ ਬਹੱਤਰ ਮੋਟੀਆਂ ਨਸਾਂ ਨੇ, ਬਹੱਤਰ ਮੋਟੀਆਂ ਨਾੜਾਂ ਨੇ, ਜਿਨ੍ਹਾਂ ਦਾ ਹਜ਼ਾਰਾਂ ਛੋਟੀਆਂ ਛੋਟੀਆਂ ਨਸਾਂ ਨਾਲ ਸੰਬੰਧ ਜੁੜਿਆ ਹੋਇਆ। ਮੂਲ ਰੂਪ ਦੇ ਵਿੱਚ ਇਹ ਬਹੱਤਰ ਨੇ। ਆਯੁਰਵੇਦ ਆਚਾਰੀਆ ਵੀ ਐਸਾ ਕਹਿੰਦੇ ਨੇ ਔਰ ਭਗਤ ਵੀ ਐਸਾ ਕਹਿੰਦੇ ਨੇ, ਨਾਮਦੇਵ ਐਸਾ ਕਹਿ ਰਹੇ ਨੇ। ਪ੍ਰਭੂ ਦਾ ਨਾਮ ਜਪਦਿਆਂ ਜਪਦਿਆਂ ਜੋਗ ਦੀਆਂ ਸਿੱਧੀਆਂ ਦੀ ਪ੍ਰਾਪਤੀ ਹੋ ਜਾਂਦੀ ਏ ਤੇ ਤਨ ਦੇ ਭੇਦ ਦਾ ਪਤਾ ਚੱਲ ਜਾਂਦਾ ਹੈ। ਸੁਣੀਏ ਜੋਗ ਜੁਗਤ ਤਨ ਭੇਦ, ਪਤਾ ਚੱਲਦਾ। ਨਾਮਦੇਵ ਕਹਿੰਦੇ ਨੇ ਇਹ ਜੋ ਬਹੱਤਰ ਨਸਾਂ ਨੇ ਮੇਰੀਆਂ, ਇਹਨਾਂ ਦੇ ਵਿੱਚ ਖੂਨ ਗਰਦਿਸ਼ ਨਹੀਂ ਕਰ ਰਿਹਾ। ਕੀ ਗਰਦਿਸ਼ ਕਰ ਰਿਹਾ? ਅੰਮ੍ਰਿਤ। ਖੂਨ ਮੇਰਾ ਅੰਮ੍ਰਿਤ ਹੋ ਗਿਆ। ਮੇਰੀਆਂ ਨਸਾਂ ਦੇ ਵਿੱਚ ਹੁਣ ਖੂਨ ਨਹੀਂ ਹੈ, ਅੰਮ੍ਰਿਤ ਹੈ। ਇਤਨਾ ਪਾਵਨ ਹੋ ਗਿਆ, ਇਤਨਾ ਪਵਿੱਤਰ ਹੋ ਗਿਆ। ਤੇ ਜਿਸ ਦਾ ਖੂਨ ਅੰਮ੍ਰਿਤ ਹੋ ਜਾਏ, ਪਹਿਚਾਣ ਉਹਦੀ ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਏਗੀ, ਉਹਦੇ ਬੋਲ ਅੰਮ੍ਰਿਤਮਈ ਹੋ ਜਾਣਗੇ, ਉਹਦੇ ਕਰਮ ਅੰਮ੍ਰਿਤਮਈ ਹੋ ਜਾਣਗੇ। ਖੂਨ ਮੈਲਾ ਨਾਪਾਕ ਹੈ, ਇਹਦੀ ਦ੍ਰਿਸ਼ਟੀ ਮੈਲੀ ਹੋਵੇਗੀ, ਇਹਦੇ ਬੋਲ ਬੜੇ ਗੰਦੇ ਹੋਣਗੇ, ਇਹਦੇ ਕਰਮ ਠੀਕ ਨਹੀਂ ਹੋਣਗੇ। ਇਹ ਰੂਹਾਨੀ ਢੰਗ ਨਾਲ ਤੌਰ ਤਰੀਕਾ ਇਹ ਬਿਆਨ ਕੀਤਾ ਜਾ ਰਿਹਾ ਹੈ। ਇੱਕ ਤੇ ਵਿਗਿਆਨਕ ਢੰਗ ਨਾਲ ਦੂਜੇ ਦਾ ਖੂਨ ਸਾਫ਼ ਕਰਨਾ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਨੇ। ਖੂਨ ਕਿਤਨਾ ਵੀ ਸਾਫ਼ ਹੋ ਜਾਏ ਪ੍ਰਾਕਿਰਤਿਕ ਰੂਪ ਵਿੱਚ, ਕ੍ਰੋਧ ਤੇ ਰਹੇਗਾ, ਲੋਭ ਤੇ ਰਹੇਗਾ। ਆਖਰ ਖੂਨ ਦੇ ਉਛਾਲ ਤੇ ਹੀ ਕਾਮ ਦਾ ਵੇਗ ਬਣਦਾ ਹੈ, ਹੰਕਾਰ ਦਾ ਵੇਗ ਬਣਦਾ ਹੈ, ਕ੍ਰੋਧ। ਖੂਨ ਹੀ ਤੇ ਖੋਲਦਾ, ਔਰ ਕੀ ਹੈ? ਇਕਬਾਲ ਇਸ ਨੂੰ ਵੀ ਬਿਆਨ ਕਰਦੇ ਨੇ, ਇੱਕ ਬੂੰਦ ਗਰ ਚਾਹੇ ਤੋ ਤੂਫਾਨ ਬਨ ਜਾਏ, ਇੱਕ ਫੂਲ ਗਰ ਚਾਹੇ ਤੋ ਗੁਲਿਸਤਾਨ ਬਨ ਜਾਏ, ਇੱਕ खून ਕੇ ਕਤਰੇ ਮੇਂ ਉਹ ਤਾਸੀਰ ਹੈ, ਇੱਕ ਕੌਮ ਕੀ ਤਵਾਰੀਖ ਕਾ ਅਨਵਾਨ ਬਣ ਜਾਏ। ਕਹਿੰਦਾ ਇੱਕ ਬੂੰਦ ਖੂਨ ਕਿਧਰੇ ਉਛਲ ਪਵੇ, ਇਹ ਸ਼ਹੀਦ ਹੋ ਸਕਦਾ ਹੈ। ਇੱਕ ਬੂੰਦ ਖੂਨ ਦੇ ਕਿਧਰੇ ਉਛਾਲ ਆ ਜਾਏ, ਇਹ ਭਗਤ ਬਣ ਸਕਦਾ ਹੈ। ਇੱਕ ਬੂੰਦ ਖੂਨ ਦੇ ਜੇ ਕਿਧਰੇ ਉਛਾਲ ਆ ਜਾਏ, ਸੰਤ ਹੋ ਸਕਦਾ ਹੈ, ਇਹ ਬ੍ਰਹਮ ਗਿਆਨੀ ਹੋ ਸਕਦਾ ਹੈ।
ਔਰ ਜਿਸ ਖੂਨ ਦੇ ਚ ਇਸ ਤਰ੍ਹਾਂ ਦਾ ਉਛਾਲ ਨਾ ਹੋਵੇ, ਨਿਵਾਣ ਦੀ ਤਰਫ ਹੋਵੇ, ਕਹਿੰਦੇ ਨੇ ਇਹਦਾ ਖੂਨ ਬੜਾ ਠੰਡਾ ਹੈ, ਮੈਲਾ ਹੈ, ਕੁਛ ਵੀ ਨਹੀਂ, ਪਾਣੀ ਹੈ, ਕੁਛ ਵੀ ਨਹੀਂ। ਇੱਕ खून के कतरे में वो तासीर है, एक कौम की तवारीख का ਅਨਵਾਨ ਬਣ ਜਾਏ। ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਖੂਨ ਗਰਦਿਸ਼ ਨਹੀਂ ਕਰ ਰਿਹਾ ਮੇਰੀਆਂ ਨਸਾਂ ਵਿੱਚ, ਕੀ ਗਰਦਿਸ਼ ਪਿਆ ਕਰਦਾ ਹੈ? ਅੰਮ੍ਰਿਤ। ਸੱਤਰ ਦੋਏ ਭਰੇ ਅੰਮ੍ਰਿਤ ਸਰ, ਬੜਾ ਸੁੰਦਰ ਵਾਕ ਹੈ। ਸੱਤਰ ਤੇ ਦੋ ਬਹੱਤਰ, ਇਹ ਜਿਹੜੀਆਂ ਮੋਟੀਆਂ ਨਸਾਂ ਨੇ ਇਹਨਾਂ 'ਚ ਅੰਮ੍ਰਿਤ ਗਰਦਿਸ਼ ਕਰ ਰਿਹਾ ਹੈ। ਇਹ ਅੰਮ੍ਰਿਤ ਕਿਸ ਤਰ੍ਹਾਂ ਹੋ ਗਿਆ? ਦਸ ਬੈਰਾਗਨ ਮੋਹਿ ਬਸ ਕੀਨੋ ਪੰਚੋਂ ਕਾ ਮਿਟ ਨਾਉ। ਪ੍ਰਭੂ ਦਾ ਨਾਮ ਜਪਿਆ, ਇਹ ਸਾਰੇ ਇੰਦਰੇ ਮੇਰੇ ਕਾਬੂ ਹੋ ਗਏ ਨੇ। ਹੁਣ ਅੱਖਾਂ ਮੈਨੂੰ ਭਟਕਾ ਨਹੀਂ ਸਕਦੀਆਂ, ਕੰਨ ਮੈਨੂੰ ਗਲਤ ਰਸਤੇ ਤੇ ਨਹੀਂ ਪਾ ਸਕਦੇ। ਕਿਉਂ? ਮੈਂ ਮਹਾਪ੍ਰਕਾਸ਼ ਵੇਖ ਲਿਆ, ਮਹਾਰੂਪ ਵੇਖ ਲਿਆ ਅੰਦਰ, ਮੈਂ ਮਹਾਨਾਦ ਸੁਣ ਲਿਆ ਆਪਣੇ ਅੰਦਰ, ਮੈਂ ਮਹਾ ਸੁਗੰਧ ਵੇਖ ਲਈ ਆਪਣੇ ਅੰਦਰ। ਇਹ ਇੰਦਰੇ ਮੈਨੂੰ ਨਹੀਂ ਭਟਕਾ ਸਕਦੇ। ਹੁਣ ਮੈਂ ਬਾਹਰ ਮੁਖੀ ਨਹੀਂ ਹਾਂ, ਹੁਣ ਮੈਨੂੰ ਅੰਦਰ ਹੀ ਸਭ ਕੁਝ ਲੱਭ ਪਿਆ। ਯਕੀਨ ਜਾਣੋ, ਪਰਮਾਤਮਾ ਜਦ ਵੀ ਲੱਭੇਗਾ ਅੰਦਰੋਂ ਲੱਭੇਗਾ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਤੋ ਨਾਮਦੇਵ ਕਹਿੰਦੇ ਨੇ ਇਹ ਸਾਰੀਆਂ ਨਸਾਂ ਅੰਮ੍ਰਿਤ ਨਾਲ ਭਰ ਗਈਆਂ। ਐਸੇ ਮਨੁੱਖ ਦੀ ਪਹਿਚਾਣ ਕੀ ਹੋਵੇਗੀ? ਦ੍ਰਿਸ਼ਟੀ ਅੰਮ੍ਰਿਤਮਈ ਹੋਵੇਗੀ, ਬੜੀ ਪਵਿੱਤਰ ਹੋਵੇਗੀ, ਸਭ ਕੁਝ ਪ੍ਰਭੂ ਦਾ ਰੂਪ ਵੇਖੇਗਾ ਔਰ ਉਸਦੇ ਸਾਰੇ ਕਰਮ ਪਵਿੱਤਰ ਹੋ ਜਾਣਗੇ, ਉਹਦੀ ਜ਼ਬਾਨ ਪਵਿੱਤਰ ਹੋ ਜਾਏਗੀ, ਸੁੱਚੀ ਹੋ ਜਾਏਗੀ। ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ, ਬੜੀ ਪਵਿੱਤਰ ਰਸਨਾ ਉਸਦੀ ਹੋ ਜਾਏਗੀ, ਅੰਮ੍ਰਿਤਮਈ ਬੋਲ ਹੋਣਗੇ, ਬੜੀਆਂ ਪਵਿੱਤਰ ਉਸਦੀਆਂ ਅੱਖਾਂ ਹੋ ਜਾਣਗੀਆਂ, ਅੰਮ੍ਰਿਤਮਈ ਦ੍ਰਿਸ਼ਟੀ ਹੋ ਜਾਏਗੀ, ਕਿਉਂਕਿ ਖੂਨ ਅੰਮ੍ਰਿਤਮਈ ਹੋ ਗਿਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੱਪਾਂ ਦਾ ਜ਼ਹਿਰ ਉਤਾਰਨ ਵਾਲੇ ਸਪੇਰੇ ਬਹੁਤ ਨੇ, ਆਪਣੇ ਜੀਵਨ ਦਾ ਜ਼ਹਿਰ ਉਤਾਰਨ ਵਾਲਾ ਕੋਈ ਸੰਤ ਵਿਰਲਾ ਹੀ ਹੈ। ਬਿਆਧ ਉਪਾੜਨ ਸੰਤਨ, ਨਾਨਕ ਲਬਦੰ ਕਰਮਣੇ। ਇਸ ਤਰ੍ਹਾਂ ਦਾ ਸਪੇਰਾ ਜੋ ਜੀਵਨ ਦੀ ਜ਼ਹਿਰ ਨੂੰ ਉਤਾਰ ਦੇਵੇ ਤੇ ਅੰਮ੍ਰਿਤ ਦੇ ਚ ਬਦਲ ਦੇਵੇ, ਨਾਨਕ ਲਬਦੰ ਕਰਮਣੇ, ਕਿਧਰੇ ਭਾਗਾਂ ਅਨੁਸਾਰ ਇਸ ਤਰ੍ਹਾਂ ਦੇ ਪੁਰਸ਼ ਦੇ ਕਿਧਰੇ ਦਰਸ਼ਨ ਹੁੰਦੇ ਨੇ। ਮੈਂ ਫਿਰ ਅਰਜ਼ ਕਰਾਂ, ਅਸੀਂ ਇਸੇ ਵਾਸਤੇ ਅਰਦਾਸ ਦੇ ਚ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ।
ਤੇ ਜੈਸੇ ਨਾਮ ਚੇਤੇ ਆਵੇਗਾ, ਖੂਨ ਅੰਮ੍ਰਿਤ ਹੋ ਜਾਏਗਾ, ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਏਗੀ, ਬੋਲ ਅੰਮ੍ਰਿਤਮਈ ਹੋ ਜਾਣਗੇ, ਜ਼ਹਿਰ ਸਾਰਾ ਅੰਮ੍ਰਿਤ ਬਣ ਜਾਏਗਾ, ਹੰਕਾਰ ਨਿਰਮਾਣਤਾ ਦੀ ਸ਼ਕਲ ਅਖਤਿਆਰ ਕਰ ਜਾਏਗਾ, ਕ੍ਰੋਧ ਦਇਆ ਬਣ ਜਾਏਗਾ, ਮੋਹ ਪ੍ਰੇਮ ਬਣ ਜਾਏਗਾ, ਕਾਮਸ਼ੀਲ ਸੰਜਮ ਬਣ ਜਾਏਗਾ ਔਰ ਲੋਭ ਸਬਰ ਤੇ ਸੰਤੋਖ ਬਣ ਜਾਏਗਾ। ਅਗਰ ਲੋਭ ਲੋਭ ਹੈ ਤੇ ਸਬਰ ਸੰਤੋਖ ਨਹੀਂ ਬਣਿਆ, ਜ਼ਹਿਰ ਹੈ। ਹੰਕਾਰ ਨਿਰਮਾਣਤਾ ਨਹੀਂ ਬਣਿਆ ਤਾਂ ਜ਼ਹਿਰ ਹੈ। ਮੋਹ ਪ੍ਰੇਮ ਨਹੀਂ ਬਣਿਆ ਤਾਂ ਜ਼ਹਿਰ ਹੈ। ਕ੍ਰੋਧ ਦਇਆ ਨਹੀਂ ਬਣਿਆ ਤਾਂ ਜ਼ਹਿਰ ਹੈ। ਜ਼ਹਿਰ ਵਿੱਚ ਜੀ ਰਿਹਾ ਮਨੁੱਖ। ਬਿਆਧ ਉਪਾੜਨ ਸੰਤਨ ਨਾਨਕ ਲਬਦ ਕਰਵਣੇ। ਇੱਥੇ ਤੱਕ ਇਹ ਸ਼ਲੋਕ ਪੜ੍ਹੇ ਗਏ ਸਨ। ਗਾਲਬਨ ਚਾਰ ਪੰਜ ਸ਼ਲੋਕ ਅੱਗੇ ਹੋਰ ਰਹਿੰਦੇ ਨੇ। ਇਹਨਾਂ ਦਾ ਕੱਲ ਅਖਰੀ ਅਰਥ ਕਰਕੇ ਇਸ ਗਾਥਾ ਨਾਮਕ ਬਾਣੀ ਦੀ ਕੱਲ ਫਿਰ ਸਮਾਪਤੀ ਕਰਾਂਗੇ। ਸਮਾਂ ਸਮਾਪਤ ਇਸ ਕਰਕੇ, ਵਰਨਾ ਇੱਕ ਇੱਕ ਸ਼ਲੋਕ ਬੜਾ ਮਹਾਨ ਹੈ। ਇੱਕ ਇੱਕ ਸ਼ਲੋਕ ਦੇ ਵਿੱਚ ਬੜੀਆਂ ਬੁਲੰਦੀਆਂ ਨੂੰ ਛੋਇਆ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਇੱਕ ਇੱਕ ਸ਼ਲੋਕ ਦੇ ਵਿੱਚ ਬਹੁਤ ਕੁਝ ਸਤਿਗੁਰੂ ਕਹਿ ਰਹੇ ਨੇ। ਸਤਿਗੁਰੂ ਦੇਵ ਜੀ ਅੱਜ ਦੇ ਸ਼ਲੋਕ ਦੇ ਵਿੱਚ ਇਹ ਕਹਿ ਰਹੇ ਨੇ, ਮੰਤਰ ਸਿੱਧੀ, ਵਾਕ ਦੀ ਸਿੱਧੀ, ਬੋਲਾਂ ਦੀ ਸਿੱਧੀ। ਬੋਲਾਂ 'ਚ ਬੜਾ ਕੁਝ ਹੈ। ਕੀ ਰੱਖਿਆ ਬੋਲਾਂ ਜਿਹੜਾ ਇੰਜ ਕਹਿੰਦੇ ਨੇ ਸਾਰਾ ਸੰਬੰਧ ਤੇ ਬੋਲਾਂ ਨਾਲ। ਸੰਬੰਧ ਬਣਦੇ ਨੇ ਬੋਲ ਕੇ, ਸੰਬੰਧ ਟੁੱਟਦੇ ਨੇ ਬੋਲ ਕੇ। ਟੁੱਟ ਗਈ ਪ੍ਰੀਤ ਬੁਰ ਬੋਲ, ਦੋ ਬੋਲ ਬੋਲੇ, ਬਚਪਨ ਦੀ ਦੋਸਤੀ ਟੁੱਟ ਕੇ ਰਹਿ ਗਈ। ਹੋਇਆ ਕੀ? ਦੋ ਬੋਲ ਬੋਲੇ। ਦੋ ਬੋਲਾਂ ਨੇ ਬੇਗਾਨੇ ਨੂੰ ਆਪਣਾ ਬਣਾ ਲਿਆ। ਦੋ ਬੋਲਾਂ ਨੇ। ਤੇ ਜੇ ਕਿਧਰੇ ਦੋ ਬੋਲ, ਦੋ ਅੱਖਰ ਵਾਹਿਗੁਰੂ ਵਾਹਿਗੁਰੂ ਜਪਦੇ ਰਹੀਏ, ਕਾਇਨਾਤ ਦਾ ਮਾਲਕ ਵਾਹਿਗੁਰੂ ਅੰਦਰ ਪ੍ਰਗਟ ਹੋ ਜਾਂਦਾ। ਜ਼ਹਿਰ ਅੰਮ੍ਰਿਤ ਹੋ ਜਾਂਦੀ ਹੈ, ਜੀਵਨ ਅੰਮ੍ਰਿਤਮਈ ਹੋ ਜਾਂਦਾ ਹੈ, ਰੋਮ ਰੋਮ ਵਿੱਚ ਅੰਮ੍ਰਿਤ ਦੀ ਵਰਸ਼ਾ ਹੋ ਜਾਂਦੀ ਹੈ। ਸਤਿਗੁਰ ਇਸ ਤਰ੍ਹਾਂ ਦੀ ਜ਼ਿੰਦਗੀ ਸਾਡੀ ਝੋਲੀ 'ਚ ਪਾਵਨ। ਅਗਲੇ ਸ਼ਲੋਕਾਂ ਦੇ ਵਿਚਾਰ ਕੱਲ, ਤੇ ਕੱਲ ਆਪ ਤੋਂ ਸ਼ਮਾ ਮੰਗਾਂਗੇ। ਬੜੀ ਇਕਾਗਰਤਾ ਨਾਲ ਆਪ ਨੇ ਸਰਵਣ ਕੀਤਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ, ਸੁਣ ਕੇ ਤੁਹਾਡੇ ਹਿਰਦੇ 'ਚ ਵਸੇ, ਸੁਣਾ ਕੇ ਮੇਰੇ ਹਿਰਦੇ 'ਚ ਵਸੇ, ਤੁਹਾਡਾ ਸੁਣਿਆ ਸਫਲ ਹੋਵੇ, ਮੇਰਾ ਸੁਣਾਇਆ ਹੋਇਆ ਸਕਾਰਤ ਹੋਵੇ। ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।